ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੈ ਸੋਈ। ਕਿਵ ਕਰ ਆਖਾਂ ਕਿਵ ਸਾਲਾਹੀ ਕਿਉ ਵਰਨੀ ਕੇ ਜਾਣਾ। ਨਾਨਕ ਆਖਾਂ ਸਭ ਕੋ ਆਖੈ ਇਕ ਦੂ ਇਕ ਸਿਆਣਾ। ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੈ। ਨਾਨਕ ਜੇ ਕੋ ਆਪੋ ਜਾਣੈ ਅੱਗੇ ਗਿਆ ਨਾ ਸੋਹੈ। ਪਾਤਾਲਾਂ ਪਾਤਾਲ ਲਖ ਆਗ ਜੋ ਤੁਧ ਸਾਈ ਹਰਿ ਕਾ ਸਦਾ ਸਲਾਮਤ ਨਿਰੰਕਾਰ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸੁਖੇਹ। ਮੂਰਖ ਪਲੀਤੀ ਕੱਪੜ ਹੋਏ ਦੇ ਸਾਬੂਨ ਲਈਐ ਉਹ ਧੋਏ। ਭਰੀਐ ਮਤ ਪਾਪਾਂ ਕਾ ਸੰਗ ਧੋਪੈ ਨਾਵੈ ਕੈ ਰੰਗ। ਪੁੰਨੀ ਪਾਪੀ ਆਖਣ ਨਾਹਿ ਕਰ ਕਰ ਕਰਨਾ ਲਿਖ ਨ ਜਾਹੋ ਆਪੇ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਵਰ ਕਰ ਜਾਹੇ ਜੋਰ, ਅਸੰਖ ਕਾਲ ਵਡ ਹਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ ਕੂੜੇ ਫਰਾਹੇ, ਅਸੰਖ ਮਲੇਛ ਮਲ ਭਾਖਾਹੇ, ਅਸੰਖ ਨਿੰਦਕ ਸਿਰ ਕਾ ਸਦਾ ਸਲਾਮਤ ਨਿਰੰਕਾਰ। ਅਸੰਖ ਨਾਦ ਅਸੰਖ ਤਾਪ ਅਗੰਮ ਅਗੰਮ ਅਸੰਖ ਲੂਹ ਅਸੰਖ ਹਰੈ ਸਿਰ ਭਾਰ ਹੋਏ। ਅਖਰੀ ਨਾਮ ਅਖਰੀ ਸਾਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲਿਖਣ ਬੋਲਣ ਬਾਣੇ ਅੱਖਰਾਂ ਸਿਰ ਸੰਜੋਗ ਖਾਣੇ। ਜੇ ਲਿਖੀ ਤੇ ਸਰਨਾਹੇ ਜੇ ਫਰਮਾਏ ਤੇ ਤੇ ਪਾਏ ਜੇ।
ਪ੍ਰਸਾਦਾ ਵਾਹਿਗੁਰੂ ਜੀ, ਪ੍ਰਸਾਦਾ ਬਾਬਾ ਜੀ, ਪ੍ਰਸਾਦਾ ਬਾਬਾ ਜੀ।
ਨਾਹੀ ਜਿਸ ਕੈ ਕਰੋ ਬੇਨੰਤੀ, ਮੇਰਾ ਦੁੱਖ ਸੁਖ ਦੀ ਪਾਸ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ ਦੇ ਮਹਾਂਵਾਕਾਂ ਅਨੁਸਾਰ। ਉਤਮ ਮਤ ਪ੍ਰਭ ਅੰਤਰਜਾਮੀ ਜਿਉ ਪ੍ਰੇਰੋ ਤਿਉ ਕਰਨਾ ਦੇ ਮਹਾਂਵਾਕਾਂ ਅਨੁਸਾਰ ਸਤਿਗੁਰੂ ਮਹਾਰਾਜ ਜੀ ਆਪ ਦੇ ਗੁਰਸਿੱਖ ਸ਼ਹੀਦ ਸਿੰਘ ਧੰਨ ਧੰਨ ਬਾਬਾ ਸੁੱਖਾ ਸਿੰਘ ਜੀ, ਬਾਬਾ ਮਹਿਤਾਬ ਸਿੰਘ ਜੀ, ਤਿੰਨਾਂ ਪਿਆਰੇ ਸਾਧੂਆਂ ਦੀ ਪਿਆਰੀ ਮਿੱਠੀ ਯਾਦ ਦੇ ਵਿੱਚ ਸਤਿਗੁਰੂ ਜੀ ਤੀਸਰਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਆਪ ਦੇ ਦਰ ਘਰ ਦੇ ਸ਼ਰਧਾਲੂ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਮਹਾਰਾਜ, ਉਹਨਾਂ ਦੀ ਸਰਪ੍ਰਸਤੀ ਹੇਠ ਸਤਿਗੁਰੂ ਜੀ ਜੋ ਇਹ ਸਮਾਗਮ ਰਚੇ ਜਾ ਰਹੇ ਨੇ, ਸੱਚੇ ਪਾਤਸ਼ਾਹ ਜੀਓ, ਆਪ ਜੀ ਨੇ ਕਿਰਪਾ ਕਰਨੀ। ਸਤਿਗੁਰੂ ਜੀ, ਅਖੰਡ ਜਾਪ ਸਾਹਿਬ ਪ੍ਰਾਰੰਭ ਕਰਨ ਲੱਗੇ ਹਾਂ। ਸਤਿਗੁਰੂ ਮਹਾਰਾਜ ਜੀ, ਆਪ ਜੀ ਹਾਜ਼ਰ ਨਾਜ਼ਰ ਹੋ ਕਰਕੇ ਸਤਿਗੁਰੂ ਸੰਗਤਾਂ ਦੇ ਵਿੱਚ ਵਰਤੋ ਮਹਾਰਾਜ, ਕਿਸੇ ਵੀ ਪ੍ਰਕਾਰ ਦੀ ਕੋਈ ਊਣਤਾਈ ਨਾ ਆਉਣ ਦੇਣੀ। ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਚਰਨ ਕਮਲਾਂ ਪਾਸ ਬੇਨਤੀਆਂ ਹਨ। ਸਤਿਗੁਰੂ ਜੀ, ਜਪਜੀ ਸਾਹਿਬ ਸ਼ਬਦ ਹਜ਼ਾਰੇ ਆਨੰਦ ਸਾਹਿਬ ਦਾ ਜਾਪ ਹੋਇਆ। ਪਾਤਸ਼ਾਹ ਜੀ, ਪਾਠੀ ਸਿੰਘਾਂ ਨੇ ਬਾਣੀ ਪੜ੍ਹੀ। ਬਾਣੀ ਪੜ੍ਹਦਿਆਂ ਸੁਣਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਆਧੀਆਂ ਵਿਆਧੀਆਂ ਉਪਾਧੀਆਂ ਹੋ ਜਾਂਦੀਆਂ ਹਨ, ਆਪ ਜੀ ਨੇ ਬਖਸ਼ ਲੈਣਾ।
ਅੱਗੇ ਤੋਂ ਸ਼ੁੱਧ ਬਾਣੀ ਪੜ੍ਹਨ ਦੇ ਬਲ ਬਖਸ਼ਿਸ਼ ਕਰਨੇ, ਚੜ੍ਹਦੀ ਕਲਾ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੇ। ਸਤਿਗੁਰੂ ਜੀ, ਮਹਾਂਪੁਰਖਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਇਸੇ ਤਰ੍ਹਾਂ ਆਪ ਜੀ ਦੇ ਪਿਆਰੇ ਸਾਧੂਆਂ ਦੀਆਂ ਯਾਦਾਂ ਦੇ ਵਿੱਚ, ਯੋਧਿਆਂ ਬਹਾਦਰਾਂ ਦੀਆਂ ਯਾਦਾਂ ਦੇ ਜੋੜ ਮੇਲੇ ਮਨਾਉਣ ਦਾ ਬਲ ਉਦਮ ਬਖਸ਼ਿਸ਼ ਕਰਨਾ। ਸਤਿਗੁਰੂ ਜੀ, ਆਪ ਜੀ ਨੇ ਕਿਰਪਾ ਕੀਤੀ ਹੈ। ਸਤਿਗੁਰੂ ਜੀ, ਆਪ ਜੀ ਹੁਕਮ ਬਖਸ਼ੋ ਅਖੰਡ ਜਾਪ ਸਾਹਿਬ ਆਰੰਭ ਕਰਨ ਦੀ।
ਕਈ ਵਾਰੀ ਹੋ ਜਾਂਦੀ ਪ੍ਰੋਬਲਮ।
ਇਹ ਉਹ ਤੰਬੂ ਦੀ ਜ਼ਰੂਰ ਲਿਓ ਜੀ ਫੋਟੋ, ਉਹ ਪਰਦਾ ਥੱਲੇ ਸੁੱਟ ਕੇ ਆਓ ਜੀ, ਕਿਉਂਕਿ ਉਹ ਸਾਡੀ
ਪੂਰੀ ਖਰਾਦ ਖਰੂਦ ਬਣਾ ਕੇ ਚੱਲਦਾ ਨਹੀਂ, ਢਿੱਲਾ ਪਿਆ ਵਾ।
ਚਲੋ ਕੋਈ ਨਹੀਂ, ਇਹ ਚੱਲ ਪਿਆ।
ਮੇਰਾ ਨਾਮ ਗੁਰਭੇਜ ਸਿੰਘ ਹੈ ਜੀ।
ਵਾਹਿਗੁਰੂ ਜੀ, ਅੱਜ ਇੱਥੇ ਸਾਲਾਨਾ ਜੋੜ ਮੇਲੇ ਲੜੀਆਂ ਰੱਖੀਆਂ ਗਈਆਂ, ਇਸ ਸੰਬੰਧ ਕੀ ਕਹਿਣਾ?
ਹਾਂਜੀ।
ਗੁਰਦੁਆਰਾ ਸਾਹਿਬ ਅੱਜ ਲੜੀਆਂ ਰੱਖੀਆਂ ਗਈਆਂ ਪਾਠਾਂ ਦੀਆਂ, ਇਸ ਸੰਬੰਧ ਕੀ ਕਹਿਣਾ?
ਹਾਂ, ਇਹ ਜਿਹੜਾ ਜੋੜ ਮੇਲਾ ਸਾਲਾਨਾ ਮਨਾਇਆ ਜਾਂਦਾ ਇੱਥੇ। ਇੱਥੋਂ ਵੱਧ ਵੱਧ ਤੋਂ ਵੱਧ ਸੰਗਤਾਂ ਆਉਂਦੀਆਂ ਇੱਥੇ। ਸੰਗਤਾਂ ਦੇ ਆਉਣ ਬਾਰੇ ਸਾਰਿਆਂ ਨੂੰ ਇੱਥੇ ਵਧਾਈ।
ਠੀਕ।
ਚਲੋ ਠੀਕ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵਾਹਿਗੁਰੂ ਜੀ, ਕੀ ਨਾਮ ਆਪਣਾ?
ਦਾਸ ਗੁਰਬਚਨ ਸਿੰਘ, ਸੇਵਾਦਾਰ, ਗੁਰਦੁਆਰਾ ਸਾਹਿਬ ਛਾਉਣੀ ਨਿਹੰਗ ਸਿੰਘਾਂ, ਚੱਕ ਟੋਡਰਵਾਲ।
ਵਾਹਿਗੁਰੂ ਜੀ, ਇਸ ਗੁਰਦੁਆਰੇ ਅੱਜ ਸਾਲਾਨਾ ਜੋੜ ਮੇਲਾ, ਇਸ ਸੰਬੰਧ ਵਿੱਚ ਕੀ ਕਹਿਣਾ?
ਕਹਿਣਾ ਜੀ, ਗੁਰੂ ਪਿਆਰੀ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਮਹਾਨ ਤੀਸਰਾ ਜੋੜ ਮੇਲਾ ਜਿਹੜਾ ਪਿਛਲੇ 3 ਸਾਲ ਤੋਂ ਲਗਾਤਾਰ ਅਸੀਂ ਇੱਥੇ ਮਨਾਉਂਦੇ ਆ ਰਹੇ ਹਾਂ। ਕੌਮ ਦੇ ਮਹਾਨ ਸ਼ਹੀਦ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਦੀ ਯਾਦ ਨੂੰ ਤਾਜ਼ਾ ਕਰਦਿਆਂ ਹਰ ਸਾਲ ਉਪਰਾਲੇ ਕੀਤੇ ਜਾਂਦੇ ਆ। ਸਮੂਹ ਸਾਧ ਸੰਗਤ ਦੇ ਚਰਨਾਂ 'ਚ ਇੱਕ ਬੇਨਤੀ ਹੈ ਕਿ ਭਾਈ ਗੁਰੂ ਘਰ ਆਓ, ਮਹਾਨ ਸ਼ਹੀਦਾਂ ਦੀ ਸ਼ਹੀਦੀ ਨੂੰ ਸਲਾਮ ਕਰੋ, ਕੁਰਬਾਨੀ ਨੂੰ ਉਹਨਾਂ ਨੂੰ ਯਾਦ ਕਰੋ ਤੇ ਉਹਨਾਂ ਦੀ ਯਾਦ ਵਿੱਚ ਮਹਾਨ ਪ੍ਰੋਗਰਾਮ ਮਨਾਓ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਵਾਹਿਗੁਰੂ ਜੀ, ਤੁਸੀਂ ਆਪਣਾ ਕੋਈ ਮੈਸੇਜ, ਕੋਈ ਸੰਦੇਸ਼ ਦੇਣਾ ਚਾਹੁੰਦੇ ਸੰਗਤਾਂ ਨੂੰ?
ਮੈਸੇਜ ਇਹੀ ਹੈ ਜੀ, ਗੁਰੂ ਪਿਆਰੀ ਸਾਧ ਸੰਗਤ ਵੱਧ ਤੋਂ ਵੱਧ ਬਾਣੀ ਬਾਣੇ ਨਾਲ ਜੁੜੋ ਜੀ, ਗੁਰੂ ਘਰ ਦੀਆਂ ਸੇਵਾਵਾਂ ਨਿਭਾਓ ਤੇ ਮਹਾਨ ਸ਼ਹੀਦਾਂ ਦੇ ਪ੍ਰੋਗਰਾਮ ਇਸੇ ਤਰ੍ਹਾਂ ਮਨਾਉਂਦੇ ਰਹੋ ਜੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੈਕਾਰਾ ਜਾਵੇ ਫਤਿਹ, ਭਾਵੇਂ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਆਪਣਾ?
ਸੇਵਾਦਾਰ ਬਾਬਾ ਬਲਵੀਰ ਸਿੰਘ ਰਾਜਸਥਾਨੀ ਜੀ।
ਬਾਬਾ ਜੀ, ਇਹ ਇਸ ਪਿੰਡ ਦਾ ਕੀ ਨਾਮ ਹੈ ਜਿੱਥੇ ਇਹ ਸਾਲਾਨਾ?
ਚੱਕ ਟੋਡਰਵਾਲ ਜੀ।
ਇਹ ਵਾਹਿਗੁਰੂ ਜੀ, ਕਿੰਨਾ ਟਾਈਮ ਹੋ ਗਿਆ ਇੱਥੇ ਮੇਲਾ ਚੱਲਦੇ ਨੂੰ?
ਆ ਤੀਸਰਾ ਜੋੜ ਮੇਲਾ ਵਾ ਜੀ।
ਅੱਜ ਦਾ ਜਿਹੜਾ ਮੇਲਾ ਵਾ, ਇਹਦੇ ਵਿੱਚ ਸੰਗਤਾਂ ਵਾਸਤੇ ਕੀ ਉਪਰਾਲੇ ਕੀਤੇ ਗਏ?
ਬੇਅੰਤ ਉਪਰਾਲਾ ਜੀ।
ਨਾ ਲਓ।
ਗੁਰੂ ਕਾ ਸੰਗਤਾਂ ਵਾਸਤੇ ਚਾਹ ਪਕੌੜੇ ਆ ਜੀ।
ਹਾਂਜੀ, ਲੰਗਰ।
ਗੁਰੂ ਕਾ ਟੋਟਲ ਲੰਗਰ ਜਿਹੜਾ ਵਾ ਉਹ ਵਰਤਣਾ ਵਾ ਜੀ। ਗੁਰਬਾਣੀ ਦਾ।
ਜਿਹੜਾ ਵਾਹਿਗੁਰੂ ਜੀ ਸਾਲਾਨਾ ਜੋੜ ਮੇਲਾ ਕਿੰਨੇ ਦਿਨ ਚੱਲਦਾ?
3 ਦਿਨ ਜੀ।
ਠੀਕ ਹੈ। ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਆ, ਇਹਦਾ ਕੀ ਇਤਿਹਾਸ ਕੀ ਹੈ?
ਇਹ ਧੰਨ ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ ਜੀ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀ ਜੀ। ਅਸੀਂ ਉਹ ਦਿਨ ਮਨਾਉਂਦੇ ਆ ਜਿਸ ਦਿਨ ਰੰਗੜ ਦਾ ਸਿਰ ਵੱਢਿਆ ਸੀ ਜੀ। 22 ਭਾਦੋਂ ਤੋਂ ਲੈ ਕੇ ਤੇ 24 ਭਾਦੋਂ ਨੂੰ ਦਿਨ ਮਨਾਉਂਦੇ ਆ ਜੀ। ਤੇ ਉੱਥੇ ਅਸੀਂ ਬੁੱਢਾ ਜੋਹੜ ਜਿੱਥੇ ਖਿੱਦੋ ਖੂੰਡੀ ਖੜ ਕੇ ਜਿਹੜੀ ਖੇਡੀ ਆ, ਉੱਥੇ ਜਾ ਕੇ ਬੁੱਢਾ ਜੋਹੜ ਨੂੰ ਮਨਾਉਂਦੇ ਆ 26 ਭਾਦੋਂ ਨੂੰ ਜੀ।
ਵਾਹਿਗੁਰੂ ਜੀ ਦਾ ਅੱਜ ਅਖੰਡ ਪਾਠਾਂ ਦੀਆਂ ਲੜੀਆਂ ਰੱਖੀਆਂ ਗਈਆਂ, ਇਹਦਾ ਭੋਗ ਕਦੋਂ ਪੈਣਾ ਜੀ?
8 ਤਰੀਕ ਨੂੰ ਜੀ।
ਠੀਕ ਹੈ। ਤੁਸੀਂ ਵਾਹਿਗੁਰੂ ਜੀ, ਜਿਹੜੀ ਦੂਰੋਂ ਸੰਗਤਾਂ ਆਉਂਦੀਆਂ, ਉਹਨਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
24 ਭਾਦੋਂ ਨੂੰ ਜੀ। ਉਹਨੂੰ ਗੁਰੂ ਘਰ ਵਾਸਤੇ ਧੰਨਵਾਦ ਉਹਨਾਂ ਦਾ ਜੀ, ਜੀ ਆਇਆਂ ਨੂੰ।
ਗੁਰੂ ਸਾਹਿਬ ਦੇ ਬਾਣੇ ਭਾਣੇ ਦੇ ਵਿੱਚ ਰਹਿਣਾ ਤੇ ਗੁਰੂ ਕੀ ਸੰਗਤ ਦਾ ਪਿਆਰ ਸਤਿਕਾਰ ਜਿਹੜਾ ਵਾ ਉਹ ਕਰਨਾ ਜੀ।
ਜਿਹੜੀ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਹੈ ਨਸ਼ਿਆਂ ਵਿੱਚ ਵੜੀ ਪਈ, ਉਹਨਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ?
ਉਹਨਾਂ ਨੂੰ ਬਹੁਤ ਜ਼ਿਆਦਾ ਅਸੀਂ ਰੋਕਦੇ ਹਾਂ ਕਿ ਨਸ਼ਾ ਜਿਹੜਾ ਵਾ ਨਹੀਂ ਕਰਨਾ ਚਾਹੀਦਾ। ਨਸ਼ਾ ਤੇ ਨਾਮ ਖੁਮਾਰੀ ਨਾਨਕਾ ਚੜੀ ਰਵੇ ਦਿਨ ਰਾਤ ਨਾ, ਨਸ਼ਾ ਤੇ ਜਿਹੜਾ ਵਾ ਵਾਹਿਗੁਰੂ ਦਾ ਚਾਹੀਦਾ ਵਾ ਜੀ।
ਠੀਕ ਹੈ।
ਅਸਾਂ ਤੇ ਸ਼ਰਦਾਈ ਰਗੜਦੇ ਹਾਂ, ਉਹਦੇ ਵਿੱਚ ਵੀ ਦੇਗ ਨਹੀਂ ਪਾਉਂਦੇ ਜੀ।
ਠੀਕ ਹੈ, ਸ਼ੁਕਰੀਆ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।